ਗੱਲਾਂ ਬਾਤਾਂ ਸਾਰੀਆਂ ਹੋ ਗਈਆਂ ਜੀ, ਹੁਣ ਆਪਾਂ ਕਰਨਾ ਕੀ ਹੈ? ਅਸੀਂ ਬੁੱਢੇ ਦਰਿਆ ਨੂੰ ਲੁਧਿਆਣੇ ਦੀ ਬਿਲਕੁਲ ਜੜ੍ਹ ਚੋਂ ਬੰਦ ਕਰਾਂਗੇ, ਕਿਉਂਕਿ ਜੇ ਆਪਾਂ ਇੱਥੋਂ ਬੰਦ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਸਾਰਾ ਪਾਣੀ ਉਛਲ ਕੇ ਵਾਹਣਾਂ 'ਚ ਵੜ ਜਾਣਾ। ਆਪਾਂ ਉੱਥੋਂ ਬੰਦ ਕਰਾਂਗੇ ਜਿੱਥੋਂ ਪਾਣੀ ਪੈਂਦਾ। ਜਿਹੜੇ ਇੱਥੋਂ ਦੇ ਐਮ ਐਲ ਏ ਨੇ ਉਹਨਾਂ ਦਾ ਘਿਰਾਓ ਕਰਨਾ, ਉਹਨਾਂ ਦੇ ਘਰਾਂ ਮੂਹਰੇ ਜਾਣਾ, ਕਿ ਉਹਦਾ ਆਪਾਂ ਨੂੰ ਵੀ ਪਤਾ ਹੀ ਆ ਵੀ ਉਹੀ ਉਹਨਾਂ ਨੇ ਗੋਲੀਆਂ ਰੋੜਨੀਆਂ ਨੇ ਵੀ ਕੋਈ ਗੱਲ ਨਹੀਂ ਜੀ, ਕਰਦੇ ਆ ਜੀ, ਕਰਾਉਂਦੇ ਆ। ਜਿੰਨਾ ਚਿਰ ਆਪਾਂ ਐਕਸ਼ਨ ਨਹੀਂ ਕਰਦੇ, ਉਸ ਐਕਸ਼ਨ ਲਈ ਆਪਣੀ ਤਿਆਰੀ ਹੈ ਜਿਹੜੀ ਲਾਮਬੰਦੀ ਹੈ। ਸਰਕਾਰ ਨੇ ਜ਼ੋਰ ਲਾਉਣਾ ਵੀ ਅਸੀਂ ਰੋਕਣ ਨਹੀਂ ਦੇਣਾ, ਬੰਦ ਨਹੀਂ ਕਰਨ ਦੇਣਾ। ਆਪਾਂ ਜ਼ੋਰ ਲਾਉਣਾ ਵੀ ਅਸੀਂ ਬੰਦ ਕਰਕੇ ਰਹਿਣਾ। ਉੱਦਾਂ ਦੀ ਤੁਹਾਡੀ ਲਾਮਬੰਦੀ ਇਹੋ ਜਿਹੀ ਹੋਣੀ ਚਾਹੀਦੀ, ਤੁਹਾਡਾ ਹਜ਼ਾਰਾਂ ਦੀ ਗਿਣਤੀ 'ਚ ਪੂਰਾ ਪੰਜਾਬ ਉੱਠ ਕੇ ਇੱਥੇ ਆਵੇ। ਕਿੰਨੇ ਵਾਰੀ ਆ ਗਏ, ਕੁਲਤਾਰ ਵੀ ਇੱਥੇ ਆ ਗਿਆ, ਭਗਵੰਤ ਮਾਨ ਖੁਦ ਆਇਆ, ਚੀਮਾ ਆਇਆ, ਸਾਰੇ ਇੱਥੇ ਆ ਕੇ ਵੀਡੀਓ ਬਣਾ ਬਣਾ ਕੇ ਦੂਜੀਆਂ ਸਰਕਾਰਾਂ ਨੂੰ ਕੋਸ ਕੇ ਲਾਂਭੇ ਦੇ ਕੇ ਮੁੜ ਜਾਂਦੇ ਸੀ। ਜਿਹਦਾ ਆਪਾਂ ਉਵੇਂ ਕਰਨਾ ਤਾਂ ਕੋਈ ਫਾਇਦਾ ਨਹੀਂ। ਸੀਚੇਵਾਲ ਦਾ ਬਿਆਨ ਆਇਆ ਕਿ ਅਸੀਂ ਪੈਂਤੀ ਫੈਕਟਰੀਆਂ, ਛੱਤੀ ਫੈਕਟਰੀਆਂ ਸੀਲ ਕਰਤੀਆਂ। ਉਹ ਪੈਂਤੀ ਛੱਤੀ ਫੈਕਟਰੀਆਂ ਮਹੀਨੇ ਬਾਅਦ ਫਿਰ ਚੱਲ ਪਈਆਂ। ਕਾਰਨ ਕੀ? ਤਾਂ ਤੋਂ ਫੋਨ ਆ ਗਿਆ ਹੋਣਾ, ਇਹਨਾਂ ਦੀਆਂ ਲੱਤਾਂ ਇੰਨਾ ਭਾਰ ਝੱਲਦੀਆਂ ਨਹੀਂ, ਨਾ ਮੁੱਖ ਮੰਤਰੀਆਂ ਝੱਲਦੀਆਂ, ਨਾ ਕਿ ਹੋਰ ਮੰਤਰੀ ਦੀਆਂ ਝੱਲਦੀਆਂ, ਤੇ ਆ ਐਮ ਐਲ ਏ ਦਾ ਵਿਚਾਰੇ ਬਹੁਤ ਦੂਰ ਦੀ ਗੱਲ।
ਮਿਹਣੇ ਤਾਨਿਆਂ ਚੋਂ ਬਾਹਰ ਨਿਕਲ ਗਏ, ਆਪਾਂ ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਭਾਈ ਤੁਸੀਂ ਇੱਥੇ ਵਿਰੋਧੀ ਧਿਰ ਵਿੱਚ ਆਮ ਆਦਮੀ ਪਾਰਟੀ ਵਾਲੇ ਆਉਂਦੇ ਰਹੇ ਹੋ, ਤੁਸੀਂ ਕਾਂਗਰਸ ਨੂੰ ਅਕਾਲੀ ਦਲ ਨੂੰ ਕੋਸਦੇ ਰਹੇ ਹੋ, ਨਾ ਲੋੜ ਨਹੀਂ ਇਹ ਗੱਲ ਕਰਨ ਦੀ। ਅਸੀਂ ਉਹਨਾਂ ਦੇ ਪੁੱਤ ਹੀ ਆ ਨਾ ਜਿਹੜੇ ਉੱਨੀ ਉੱਨੀ ਸਾਲ ਦੇ ਵਿੱਚ ਫਾਂਸੀ ਦੇ ਰੱਸੇ ਚੁੰਮ ਗਏ, ਸ਼ਹੀਦ ਕਰਤਾਰ ਸਿੰਘ ਸਰਾਭੇ ਹੋਰੀ। ਜੇ ਅਸੀਂ ਉਹਨਾਂ ਨੂੰ ਆਪਦੇ ਵਾਰਸ ਮੰਨਦੇ ਹਾਂ, ਪੈਰੋਕਾਰ ਮੰਨਦੇ ਹਾਂ, ਜੇ ਅਸੀਂ ਉਹਨਾਂ ਦੇ ਪੈਰਾਂ ਤੇ ਚੱਲਣਾ ਚਾਹੁੰਦੇ ਹਾਂ ਤੇ ਸਾਨੂੰ ਵੀ ਤਾਂ ਸਾਰੀਆਂ ਚੀਜ਼ਾਂ ਲਾਂਭੇ ਰੱਖ ਕੇ, ਪਰਚਿਆਂ ਦਾ ਡਰ, ਪੁਲਿਸ ਦਾ ਡਰ, ਹਕੂਮਤ ਦਾ ਡਰ ਲਾਂਭੇ ਰੱਖ ਕੇ ਸਾਨੂੰ ਵੀ ਤਾਂ ਹਿੱਕ ਡਾਹ ਕੇ ਲੜਨਾ ਚਾਹੀਦਾ। ਆਪਾਂ ਲੋਭੀ ਲਾਲਚੀ ਲੋਕ ਪਾਸੇ ਹੀ ਰੱਖਣੇ ਆ ਜਿਹੜੇ ਚਾਹਣਗੇ ਕਿ ਅਸੀਂ ਖੋਰੇ ਕ੍ਰੈਡਿਟ ਲੈ ਲਈਏ। ਕ੍ਰੈਡਿਟ ਤਾਂ ਜੇ ਤੁਸੀਂ ਸੱਚੇ ਮਨ ਵਾਲੇ ਦੀ ਸੇਵਾ ਕਰ ਲਓ ਨਾ ਪਾਣੀ ਦੀ, ਤੇ ਕ੍ਰੈਡਿਟ ਪ੍ਰਮਾਤਮਾ ਨੇ ਰੱਖਣਾ ਨਹੀਂ।
ਫਤਿਹ ਦੀ ਸਾਂਝ ਪਾਈਏ ਜੀ।
ਬਹਿ ਜਾਓ ਜੀ, ਸੌਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਮਿੰਟ ਤੁਹਾਨੂੰ ਦੇਣਾ ਜਗ੍ਹਾ, ਇੱਧਰ ਆ ਜਾਓ, ਮੈਂ ਇੱਧਰੋਂ ਦੀ
ਗੱਲਾਂ ਬਾਤਾਂ ਸਾਰੀਆਂ ਹੋ ਗਈਆਂ ਜੀ, ਹੁਣ ਆਪਾਂ ਕਰਨਾ ਕੀ ਹੈ? ਮੇਰਾ ਸੁਝਾਅ ਇਹ ਆ ਵੀ ਜਿਹੜਾ ਵੀ ਸਮਾਂ ਆਪਾਂ ਦੇਣਾ, ਤਿੰਨ ਮਹੀਨੇ ਦੇਣਾ ਜਾਂ ਦੋ ਮਹੀਨੇ ਦੇਣਾ, ਉਹ ਇੱਕ ਤਾਂ ਇੱਥੋਂ ਸਾਂਝੀ ਸਾਰਿਆਂ ਦੀ ਇੱਕ ਜਿਹੜਾ ਬਿਆਨ ਜਾਣਾ ਚਾਹੀਦਾ ਵੀ ਕਿੰਨੀ ਤਰੀਕ, ਅੱਜ ਤਰੀਕ ਆ ਅਠਾਰਾਂ, ਜੇ ਦੋ ਮਹੀਨਾ ਸਮਾਂ ਦੇਣਾ ਕਿਹੜੀ ਤਰੀਕ ਬਣਦੀ ਆ, ਤਿੰਨ ਮਹੀਨਾ ਦੇਣਾ ਕਿਹੜੀ ਤਰੀਕ ਬਣਦੀ ਆ।
ਜੀ।
ਉਸ ਤਰੀਕ ਨੂੰ ਅਸੀਂ ਬੁੱਢੇ ਦਰਿਆ ਨੂੰ ਲੁਧਿਆਣੇ ਦੀ ਬਿਲਕੁਲ ਜੜ੍ਹ ਚੋਂ ਬੰਦ ਕਰਾਂਗੇ।
ਕਿਉਂਕਿ ਜੇ ਆਪਾਂ ਇੱਥੋਂ ਬੰਦ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਸਾਰਾ ਪਾਣੀ ਉਛਲ ਕੇ ਬਾਣਾਂ 'ਚ ਵੜ ਜਾਣਾ। ਆਪਾਂ ਉੱਥੋਂ ਬੰਦ ਕਰਾਂਗੇ ਜਿੱਥੋਂ ਪਾਣੀ ਪੈਂਦਾ। ਇੱਕ ਤਾਂ ਇਹ ਸੁਝਾਅ ਮੇਰਾ। ਦੂਜੀ ਗੱਲ, ਜਿਹੜੀ ਆਪਣੇ ਕੋਲ ਦੋ ਤਿੰਨ ਮਹੀਨਾ ਸਮਾਂ ਬੱਚਾ ਵਾਲੇ ਹੈਗਾ, ਉਹਦੇ 'ਚ ਆਪਾਂ ਜਿਹੜੀ ਕਮੇਟੀ ਨੂੰ ਮਿਲਣਾ, ਜਿਹੜੇ ਇੱਥੋਂ ਦੇ ਐਮ ਐਲ ਏ ਨੇ ਉਹਨਾਂ ਦਾ ਘਿਰਾਓ ਕਰਨਾ, ਉਹਨਾਂ ਦੇ ਘਰਾਂ ਮੂਹਰੇ ਜਾਣਾ, ਕੀ ਉਹਨਾਂ ਕੋਲ ਗੱਲਬਾਤ ਕਰਨੀ ਆ। ਦੂਜਾ ਸੁਝਾਅ ਮੇਰਾ ਇਹ ਹੈ ਵੀ ਜਿਵੇਂ ਆਪਾਂ ਅੱਜ ਲਿਖਿਆ ਵੀ ਆਪਾਂ ਜਿਹੜਾ ਪੱਛਮੀ ਤੋਂ ਐਮ ਐਲ ਏ ਦਲਜੀਤ ਭੋਲਾ ਉਹਦੇ ਕੋਲ ਜਾਣਾ, ਉਹਦਾ ਆਪਾਂ ਨੂੰ ਵੀ ਪਤਾ ਹੀ ਆ ਵੀ ਉਹੀ ਉਹਨਾਂ ਨੇ ਗੋਲੀਆਂ ਰੋੜਨੀਆਂ ਨੇ ਵੀ ਕੋਈ ਗੱਲ ਨਹੀਂ ਜੀ ਕਰਦੇ ਆ ਜੀ ਕਰਾਉਂਦੇ ਆ। ਜਿੰਨਾ ਚਿਰ ਆਪਾਂ ਐਕਸ਼ਨ ਨਹੀਂ ਕਰਦੇ, ਉਸ ਐਕਸ਼ਨ ਲਈ ਆਪਣੀ ਤਿਆਰੀ ਹੈ ਜਿਹੜੀ ਲਾਮਬੰਦੀ ਹੈ ਉਹ ਵੱਡੇ ਪੱਧਰ ਤੇ ਹੋਣੀ ਚਾਹੀਦੀ ਹੈ। ਹਰ ਬੰਦਾ ਹਰ ਖੇਤਰ ਦਾ, ਵੱਖਰੋ ਵੱਖਰੇ ਖੇਤਰਾਂ ਦੇ ਬੰਦੇ ਆਪਾਂ ਇੱਥੇ ਇਕੱਠੇ ਹੋਏ ਆ, ਹਰ ਖੇਤਰ ਦੇ ਬੰਦੇ ਨੂੰ ਆਪੋ ਆਪਣੇ ਖੇਤਰ ਦੇ ਵਿੱਚ ਜਾ ਕੇ ਪੂਰਾ ਜ਼ੋਰ ਲਾਉਣਾ ਪੈਣਾ ਤਾਂ ਕਿ ਉਦੇ ਦੀ ਜਿਹੜੀ ਆਪਣੀ ਗਿਣਤੀ ਹੈ, ਜਿਹੜੀ ਤਰੀਕ ਆਪਾਂ ਦਿੱਤੀ ਹੈ, ਸਰਕਾਰ ਨੇ ਜ਼ੋਰ ਲਾਉਣਾ ਵੀ ਅਸੀਂ ਰੋਕਣ ਨਹੀਂ ਦੇਣਾ, ਬੰਦ ਨਹੀਂ ਕਰਨ ਦੇਣਾ, ਆਪਾਂ ਜ਼ੋਰ ਲਾਉਣਾ ਵੀ ਅਸੀਂ ਬੰਦ ਕਰਕੇ ਰਹਿਣਾ। ਉਦੇ ਦੀ ਤੁਹਾਡੀ ਲਾਮਬੰਦੀ ਇਹੋ ਜਿਹੀ ਹੋਣੀ ਚਾਹੀਦੀ ਵੀ ਤੁਹਾਡਾ ਹਜ਼ਾਰਾਂ ਦੀ ਗਿਣਤੀ 'ਚ ਪੂਰਾ ਪੰਜਾਬ ਉੱਠ ਕੇ ਇੱਥੇ ਆਵੇ, ਜੇਸੀਬੀਆਂ ਨਾਲ ਟਰਾਲੀਆਂ, ਟਰੈਕਟਰ, ਟਿੱਪਰ ਭਰ ਕੇ ਇੱਥੇ ਮਿੱਟੀ ਦੇ ਆਉਣ, ਲਿਆ ਕੇ ਇੱਕਦਮ ਆਪਾਂ ਬੰਦ ਕਰਕੇ ਤਾਂ ਕੋਈ ਹੱਲ ਹੋਣਾ। ਨਹੀਂ ਜਿੰਨੀਆਂ ਮਰਜ਼ੀ ਆਪਾਂ ਮੀਟਿੰਗਾਂ, ਹੁਣ ਅੱਠ ਸਾਲ ਤੋਂ ਤਾਂ ਆਪਾਂ ਆ ਰਹੇ ਹਾਂ ਇੱਥੇ, ਆਪਾਂ ਸੋਲਾਂ ਸਤਾਰਾਂ ਤੋਂ ਆਉਣ ਲੱਗੇ ਹਾਂ, ਕਿੰਨੇ ਵਾਰੀ ਆ ਗਏ, ਕੁਲਤਾਰ ਵੀ ਇੱਥੇ ਆ ਗਿਆ, ਭਗਵੰਤ ਮਾਨ ਖੁਦ ਆਇਆ, ਚੀਮਾ ਆਇਆ, ਸਾਰੇ ਇੱਥੇ ਆ ਕੇ ਵੀਡੀਓ ਬਣਾ ਬਣਾ ਕੇ ਦੂਜੀਆਂ ਸਰਕਾਰਾਂ ਨੂੰ ਕੋਸ ਕੇ ਲਾਂਭੇ ਦੇ ਕੇ ਮੁੜ ਜਾਂਦੇ ਸੀ। ਜਿਹਦਾ ਆਪਾਂ ਉਵੇਂ ਕਰਨਾ ਤਾਂ ਕੋਈ ਫਾਇਦਾ ਨਹੀਂ, ਕੰਮ ਉਵੇਂ ਹੀ ਚੱਲੀ ਜਾਣਾ। ਜੋ ਕੰਮ ਛੋਟਾ ਮੋਟਾ ਨਹੀਂ ਹੈਗਾ, ਸੋਨੂੰ ਵੀ ਪਤਾ ਵੀ ਪਿੱਛੋਂ ਜਿਹੜੇ ਜਿੰਨੇ ਵੀ ਡਾਈਂਗ ਫੈਕਟਰੀਆਂ ਵਾਲੇ ਆ ਜਾਂ ਹੋਰ ਜਿੰਨਾ ਗੰਦ ਪਾ ਰਹੇ ਇੱਥੇ ਬੰਦੇ ਬੈਠੇ ਆ, ਉਹਨਾਂ ਦਾ ਹੱਥ ਦਿੱਲੀ ਤੱਕ ਕੱਢਦਾ। ਦਿੱਲੀੋਂ ਫੋਨ ਆਉਂਦਾ, ਹੋ ਸਕਦਾ ਭਗਵੰਤ ਦੀ ਜ਼ਰੂਰਤ ਹੀ ਨਾ ਪੈਂਦੀ ਹੋਵੇ ਕਿ ਸਪੀਕਰ ਦੀ ਜ਼ਰੂਰਤ ਨਾ ਪੈਂਦੀ ਹੋਵੇ ਵੀ ਉਹਨੂੰ ਬੰਦ ਕਰ ਦਿਓ। ਉੱਥੋਂ ਹੁਣ ਪਿੱਛੇ ਜੇ ਰੌਲਾ ਪਿਆ, ਸੀਚੇਵਾਲ ਦਾ ਬਿਆਨ ਆਇਆ ਕਿ ਅਸੀਂ ਪੈਂਤੀ ਫੈਕਟਰੀਆਂ ਛੱਤੀ ਫੈਕਟਰੀਆਂ ਸੀਲ ਕਰਤੀਆਂ। ਉਹ ਪੈਂਤੀ ਛੱਤੀ ਫੈਕਟਰੀਆਂ ਮਹੀਨੇ ਬਾਅਦ ਫਿਰ ਚੱਲ ਪਈਆਂ। ਕੀ ਉਹ ਪਾਣੀ ਸਾਫ਼ ਪਾਉਣ ਲੱਗ ਗਈਆਂ? ਕੀ ਉਹਨਾਂ ਨੇ ਟਰੀਟਮੈਂਟ ਪਲਾਂਟ ਲਾ ਲਏ, ਪਾਣੀ ਸਾਫ਼ ਕਰਨ ਲੱਗ ਗਏ, ਜਾਂ ਫੈਕਟਰੀਆਂ ਬੰਦ ਹੋ ਗਈਆਂ, ਜਾਂ ਪਾਣੀ ਕਿੱਥੇ ਪਾਉਣ ਲੱਗ ਗਈਆਂ? ਉਹੀ ਪਾਣੀ ਉਹੀ ਦਰਿਆ 'ਚ ਆਉਣ ਲੱਗ ਗਿਆ। ਕਾਰਨ ਕੀ? ਤਾਂ ਤੋਂ ਫੋਨ ਆ ਗਿਆ ਹੋਣਾ, ਇਹਨਾਂ ਦੀਆਂ ਲੱਤਾਂ ਇੰਨਾ ਭਾਰ ਝੱਲਦੀਆਂ ਹੀ ਨਹੀਂ, ਨਾ ਮੁੱਖ ਮੰਤਰੀ ਦੀਆਂ ਝੱਲਦੀਆਂ, ਨਾ ਕਿ ਹੋਰ ਮੰਤਰੀ ਦੀਆਂ ਝੱਲਦੀਆਂ, ਤੇ ਆ ਐਮ ਐਲ ਏ ਦਾ ਵਿਚਾਰੇ ਬਹੁਤ ਦੂਰ ਦੀ ਗੱਲ ਆ। ਸੋ ਇਸ ਕਰਕੇ ਆਪਾਂ ਨੂੰ ਜਿਹੜੀ ਹੁਣ ਦੂਜੇ ਪਾਸੇ ਆਪਾਂ ਗੱਲ ਕਰ ਲੈਂਦੇ ਆ, ਇੱਥੇ ਦੋ ਬੰਦੇ ਆ, ਇੱਕ ਪਾਸੇ ਰਵਨੀਤ ਬਿੱਟੂ ਆ ਜਿਹੜਾ ਹਾਰ ਕੇ ਵੀ ਉਹਨਾਂ ਨੇ ਮੰਤਰੀ ਬਣਾਤਾ, ਉਹ ਦਾਅਵਾ ਕਰਦਾ ਕਿ ਮੈਂ ਪੰਜਾਬ ਨੂੰ ਆਹ ਕਰ ਦੂੰ, ਮੈਂ ਪੰਜਾਬ ਨੂੰ ਉਹ ਕਰ ਦੂੰ। ਉਹਨੂੰ ਵੀ ਮਿਲਣਾ ਚਾਹੀਦਾ, ਮੈਂ ਤਾਂ ਕਹਿੰਦਾ ਉਹਦੇ ਘਰੇ ਵੀ ਜਾਣਾ ਚਾਹੀਦਾ ਵੀ ਤੂੰ ਲੁਧਿਆਣੇ 'ਚ ਬੈਠਾ, ਤੂੰ ਦੱਸ ਤੇਰੀ ਪਹੁੰਚ, ਤੂੰ ਕਹਿੰਦਾ ਸੈਂਟਰ ਤੱਕ ਹੈ, ਅਮਿਤ ਸ਼ਾਹ ਨਾਲ ਮੇਰੀ ਯਾਰੀ ਹੈ, ਮੋਦੀ ਨਾਲ ਮੇਰੀ ਇੱਕ ਗੱਲ ਹੈ, ਆਹ ਜ਼ਹਿਰ ਜਿਹੜੀ ਸਾਡੇ ਲੋਕਾਂ ਨੂੰ ਦਿੱਤੀ ਜਾ ਰਹੀ ਹੈ ਇਹ ਬੰਦ ਕਰਾ ਕੇ ਦਿਖਾ, ਬਾਕੀ ਗੱਲਾਂ ਤਾਂ ਬਾਅਦ 'ਚ ਹੋਣਗੀਆਂ। ਜੇ ਆਹ ਜ਼ਹਿਰ ਹੀ ਪੀ ਕੇ ਅਸੀਂ ਮਰ ਗਏ ਤੇ ਜਿਉਂਦੇ ਨਾ ਰਹੇ ਤੇ ਬਾਕੀ ਗੱਲਾਂ ਕੀ ਹੋਣਗੀਆਂ ਨੇ ਇੱਥੇ। ਦੂਜੀ ਗੱਲ ਰਾਜਾ ਵੜਿੰਗ ਹੈ, ਕਦੇ ਚਾਹ ਪੀ ਕੇ ਮੁੜ ਜਾਂਦਾ ਰੇਹੜੀਆਂ ਤੇ ਆ ਕੇ, ਕਦੇ ਸਮੋਸੇ ਖਾ ਕੇ ਮੁੜ ਜਾਂਦਾ, ਕਦੇ ਡਰਾਮੇਬਾਜ਼ੀਆਂ ਕਰਕੇ ਮੁੜ ਜਾਂਦਾ। ਉਹਨੂੰ ਪੁੱਛੋ ਵੀ ਤੂੰ ਐਮਪੀ ਆ ਲੁਧਿਆਣੇ, ਤੂੰ ਦੱਸ ਕੀ ਹੱਲ ਕਰਕੇ ਦੇਂਗਾ? ਉਹਦੇ ਘਰੇ ਵੀ ਜਾਣਾ ਚਾਹੀਦਾ। ਸੋ ਜਿਹੜੇ ਆਪਣੇ ਕੋਲੇ ਆ ਦੋ ਤਿੰਨ ਮਹੀਨੇ ਦਾ ਸਮਾਂ ਆਪਾਂ ਦੇਣਾ, ਸਾਰਿਆਂ ਦੇ ਘਰੋਂ ਘਰੀ ਜਾ ਕੇ ਲਾਮਬੰਦੀ ਕਰਕੇ ਇੱਕ ਤਰੀਕ ਮਿੱਥ ਕੇ ਦੇ ਦਿਓ ਵੀ ਇਸ ਤਰੀਕ ਨੂੰ ਅਸੀਂ ਬੁੱਢੇ ਦਰਿਆ ਨੂੰ ਬਿਲਕੁਲ ਬੰਦ ਕਰਾਂਗੇ, ਮਿੱਟੀ ਨਾਲ ਬੰਦ ਕਰਾਂਗੇ, ਨਹੀਂ ਉਦੋਂ ਪਹਿਲਾਂ ਸਰਕਾਰ ਇਹਦਾ ਹੱਲ ਕਰਕੇ ਦੇਵੇ। ਧੰਨਵਾਦ ਜੀ, ਵਾਹਿਗੁਰੂ ਜੀ ਖਾਲਸਾ।
ਕੀ ਭਾਲਦੇ ਹੋ, ਕੀ ਭਾਲਦੇ ਹੋ, ਕੀ ਭਾਲਦੇ ਹੋ? ਕਿੱਥੋਂ ਸਫਲਤਾ ਹਾਸਲ ਕਰੋਗੇ? ਗੁਰੂ ਦਾ ਨਾਂ ਹੀ ਨਹੀਂ ਲੈ ਸਕਦੇ ਅਸੀਂ। ਦੋ ਵਾਰ ਵਾਹਿਗੁਰੂ ਕਿਹਾ ਜਾਂਦਾ, ਦੋ ਵਾਰ ਸੁਣਿਆ ਜਾਂਦਾ ਹੈ। ਤੇ ਜੇ ਅਸੀਂ ਕਾਰਜ ਦੇ ਵਿੱਚ ਪਾਤਸ਼ਾਹ ਨੂੰ ਅੱਗੇ ਲੈ ਕੇ ਚੱਲਾਂਗੇ, ਪਾਤਸ਼ਾਹ ਦੀ ਰਹਿਨੁਮਾਈ 'ਚ ਚੱਲਾਂਗੇ, ਕਾਮਯਾਬੀ ਫੇਰ ਮਿਲਣੀ ਨਹੀਂ ਤਾਂ ਤੁਸੀਂ ਆਪ ਹੀ ਕਹੀ ਜਾਂਦੇ ਹੋ ਦੋ ਹਜ਼ਾਰ ਸੋਲਾਂ ਤੋਂ ਹੁਣ ਤੱਕ ਅੱਠ ਸਾਲ ਹੋ ਗਏ ਲੜੀ ਜਾਂਦੇ ਹੋ, ਪੱਲੇ ਕੁਛ ਨਹੀਂ ਪਿਆ। ਗੱਜ ਕੇ ਫਤਿਹ ਦਾ ਜਵਾਬ ਦੇਣਾ, ਹਰੇਕ ਸਰੀਰ ਚੋਂ ਆਵਾਜ਼ ਆਵੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਾਥੀਆਂ ਨੇ, ਭਰਾਵਾਂ ਨੇ ਵਿਚਾਰ ਰੱਖੇ ਆ। ਅਸੀਂ ਗੁਰਬਾਣੀ ਦਾ ਓਟ ਆਸਰਾ ਲੈ ਕੇ ਚੱਲਦੇ ਹਾਂ। ਗੁਰੂ ਸਾਹਿਬ ਨੇ, ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਹੈ ਤੇ ਪਿਤਾ ਦਾ ਸਤਿਕਾਰ ਇਹ ਮੁਹਿੰਮ ਇਸ ਇਸ ਲੈਵਲ ਤੇ ਇਸ ਲੋਗੋ ਨੂੰ ਲੈ ਕੇ ਚੱਲਣਾ ਅੱਗੇ ਕਿ ਜਿਹੜਾ ਪਿਤਾ ਹੈ ਸਾਡਾ, ਅਸੀਂ ਉਹਦਾ ਸਤਿਕਾਰ ਕਿਵੇਂ ਕਰਨਾ ਹੈ। ਔਰ ਬਾਣੀ ਹੀ ਪੜ੍ਹਦਿਆਂ ਪਤਾ ਚੱਲਦਾ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਪਾਣੀ ਖੁਦ ਆਪਣੇ ਆਪ ਦੇ ਵਿੱਚ ਇੱਕ ਜੀਵ ਹੈ ਤੇ ਜਿਹੜਾ ਹਰੇਕ ਸ੍ਰਿਸ਼ਟੀ ਨੂੰ ਹਰਾ ਭਰਾ ਕਰਦਾ ਹੈ। ਤੇ ਹੁਣ ਇਹ ਸਾਡੇ ਸਿਰ ਤੇ ਆ। ਅਸੀਂ ਚਲੋ ਇਹ ਵੀ ਕਿਰਪਾ ਮਹਾਰਾਜ ਦੀ ਕਿ ਜਿਹੜੇ ਆਹ ਕੁਛ ਸਿਰ ਜੁੜੇ ਆ, ਇਕੱਠੇ ਹੋਏ ਆ, ਇਹਨਾਂ ਤੇ ਗੁਰੂ ਦੀ ਰਹਿਮਤ ਹੋਈ ਆ, ਜਿਨ੍ਹਾਂ ਨੂੰ ਇਹ ਸੇਵਾ ਮਿਲੀ ਆ। ਸੇਵਾ ਬੜੀ ਕਰਮਾਂ ਨਾਲ, ਭਾਗਾਂ ਨਾਲ ਮਿਲਦੀ ਆ। ਔਰ ਮੈਂ ਸਮਝਦਾ ਆਪਾਂ ਨੂੰ ਸਾਰੇ ਕੰਮ ਛੱਡ ਕੇ ਹੋਰ ਸਿਰਫ ਤੇ ਸਿਰਫ ਇਸ ਵੱਲ ਹੀ ਧਿਆਨ ਦੇਣ ਦੀ ਲੋੜ ਹੈ। ਬਾਕੀ ਕੰਮ ਪਤਾ ਨਹੀਂ ਕਿਹੜੇ ਆ, ਕਿਵੇਂ ਹੋਣਗੇ, ਕੀ ਕਿਹਨੇ ਕਰਨੇ ਆ, ਪਰ ਸਾਨੂੰ ਜੇ ਕਾਰਜ ਇਸ ਕੰਮ ਲਈ ਸੇਵਾ ਮਿਲੀ ਹੈ ਤੇ ਸਾਨੂੰ ਇਹ ਦ੍ਰਿੜਤਾ ਦੇ ਨਾਲ ਇੱਕ ਮੁੱਠ ਹੋ ਕੇ ਬਿਨਾਂ ਕਿਸੇ ਡਰ ਭੈ ਤੋਂ ਕਰਨੀ ਚਾਹੀਦੀ ਹੈ। ਜਿੱਥੇ ਰਾਜਨੀਤਿਕ ਲੋਕ ਡਰਦੇ ਆ, ਸਾਨੂੰ ਨਹੀਂ ਡਰ ਹੋਣਾ ਚਾਹੀਦਾ। ਔਰ ਇਹ ਗੱਲ ਠੀਕ ਹੈ ਕਿ ਐਕਸ਼ਨ ਪਲਾਨ ਇੱਕ ਦੇਖੋ, ਚੰਗੀ ਗੱਲ ਇਹ ਆ ਕਿ ਇਸ ਲਾਈਨ ਦੇ ਵਿੱਚ ਸਾਡੇ ਨਾਲ ਡਾਕਟਰ ਵੀ ਜੁੜੇ ਹੋਏ ਨੇ, ਸਾਡੇ ਨਾਲ ਇੰਜੀਨੀਅਰ ਵੀ ਜੁੜੇ ਹੋਏ ਨੇ, ਸਾਡੇ ਨਾਲ ਪੋਲਿਟਿਕਸ ਦੇ ਵਿੱਚ ਐਕਸਪੀਰੀਅੰਸ ਹੈ ਜਿਹਨਾਂ ਨੂੰ ਉਹ ਵੀ ਜੁੜੇ ਹੋਏ ਨੇ। ਕਰਨਲ ਸਾਹਿਬ, ਗਿੱਲ ਸਾਹਿਬ ਬੋਲ ਕੇ ਗਏ ਨੇ। ਬੜੀਆਂ ਚੰਗੀਆਂ ਸ਼ਖਸੀਅਤਾਂ, ਮਾਣਮੱਤੀਆਂ ਸ਼ਖਸੀਅਤਾਂ, ਆਪੋ ਆਪਣੇ ਖੇਤਰ ਦੀਆਂ ਕਾਮਯਾਬ ਸ਼ਖਸੀਅਤਾਂ ਨੇ ਇਸ ਸਾਡੇ ਨਾਲ ਜੁੜੀਆਂ। ਸੋ ਆਪਾਂ ਨੂੰ ਇੱਕ ਟੀਮ ਦੇ ਤੌਰ ਤੇ ਬਿਨਾਂ ਕਿਸੇ ਲੋਭ ਲਾਲਚ ਤੇ ਬਿਨਾਂ ਕਿਸੇ ਲਾਹੇ ਦੇ ਸਾਨੂੰ ਇਸ ਮੂਵਮੈਂਟ ਨੂੰ ਬਹੁਤ ਵੱਡੇ ਪੱਧਰ ਤੇ ਉਲੀਕਣਾ ਚਾਹੀਦਾ ਹੈ। ਜਿਵੇਂ ਗੱਲ ਹੋਈ ਹੈ ਕਿ ਜਿੱਥੋਂ ਸ਼ੁਰੂ ਹੁੰਦਾ ਬੰਨ ਮਾਰਨਾ ਹੀ ਪੈਣਾ ਹੈ, ਜਿੰਨਾ ਚਿਰ ਅਸੀਂ ਐਕਸ਼ਨ ਨਹੀਂ ਕਰਾਂਗੇ। ਜ਼ਿੰਮੇਵਾਰੀ ਸਾਡੀ ਵੀ ਆ, ਮੇਰੀ ਵੀ ਜ਼ਿੰਮੇਵਾਰੀ ਆ ਕਿ ਮੈਂ ਜੇ ਇੱਥੋਂ ਚੋਣ ਲੜੀ ਆ ਤਾਂ ਮੈਂ ਅੱਜ ਵੀ ਜਿਵੇਂ ਨੌਜਵਾਨ ਵੱਡੀ ਗਿਣਤੀ 'ਚ ਆਏ ਆ ਤਾਂ ਪਰਮਾਤਮਾ ਦੀ ਕਿਰਪਾ ਨਾਲ ਇੱਕ ਬੜੀ ਵਧੀਆ ਟੀਮ ਵੀ ਬਣ ਗਈ ਇਸ ਪੂਰੇ ਲੋਕ ਸਭਾ ਦੇ ਵਿੱਚ। ਤੇ ਆਪਾਂ ਵੱਡੀ ਗਿਣਤੀ 'ਚ ਨੌਜਵਾਨ ਲਿਆਵਾਂਗੇ ਕੱਢ ਕੇ ਜਿਹੜੇ ਚਿੰਤਤ ਨੇ। ਹੁਣ ਜੇ ਸਾਡੇ ਨਾਲ ਬਿਆਲੀ ਹਜ਼ਾਰ ਪੰਜ ਸੌ ਨੌਜਵਾਨ ਜੁੜਿਆ ਏ ਤਾਂ ਉਹ ਇੱਕ ਵਿਚਾਰ ਨਾਲ ਜੁੜੇ ਹੋਏ ਲੋਕ ਨੇ ਔਰ ਜਿਹੜੇ ਚਾਹੁੰਦੇ ਨੇ, ਜਿਵੇਂ ਤੁਸੀਂ ਚਾਹੁੰਦੇ ਹੋ ਨਾ ਸਾਰੇ ਜਿਹੜੇ ਇੱਥੇ ਆਏ ਹੋ, ਅੱਜ ਧੁੱਪੇ ਬੈਠੇ ਹੋ, ਜਿਹੜੇ ਚਾਹੁੰਦੇ ਨੇ ਕਿ ਪੰਜਾਬ ਸੋਹਣਾ ਹੋਵੇ, ਪੰਜਾਬ ਖੂਬਸੂਰਤ ਹੋਵੇ। ਬਾਈ ਅਮਿਤੋਜ ਨੇ ਗੱਲ ਕੀਤੀ ਹੈ ਕਿ ਮੈਂ ਬੰਬੇ ਰਹਿੰਦਾ ਸੀ ਤੇ ਇਹ ਗੱਲ ਮਸ਼ਹੂਰ ਸੀ ਉੱਥੇ ਬੰਬੇ ਦੇ ਵਿੱਚ ਕਿ ਪੰਜਾਬ ਦਾ ਪਾਣੀ ਪੀ ਜਾਓ ਤੇ ਡੰਡ ਮਾਰੀ ਜਾਓ, ਬੰਦਾ ਤੰਦਰੁਸਤ ਰਹਿੰਦਾ। ਤਾਂ ਇਹ ਗੱਲ ਤਾਂ ਅੱਜ ਭੁੱਲ ਹੀ ਗਏ ਹਾਂ ਅਸੀਂ। ਅੱਜ ਜਿਹੜੇ ਜਿਹੜੇ ਇਹ ਗੱਲ ਕਹਿੰਦੇ ਸੀ ਕਿ ਪੰਜਾਬ ਦਾ ਪਾਣੀ ਪੀਓ ਤੇ ਦਿਖਾ ਦਈਏ ਜੀ ਉਹਨਾਂ ਨੂੰ। ਸੋ ਆਪਾਂ ਨੂੰ ਮਿਹਣੇ ਤਾਨਿਆਂ ਚੋਂ ਬਾਹਰ ਨਿਕਲ ਗਏ, ਆਪਾਂ ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਭਾਈ ਤੁਸੀਂ ਇੱਥੇ ਵਿਰੋਧੀ ਧਿਰ ਵਿੱਚ ਆਮ ਆਦਮੀ ਪਾਰਟੀ ਵਾਲੇ ਆਉਂਦੇ ਰਹੇ ਹੋ, ਤੁਸੀਂ ਕਾਂਗਰਸ ਨੂੰ ਅਕਾਲੀ ਦਲ ਨੂੰ ਕੋਸਦੇ ਰਹੇ ਹੋ, ਨਾ ਲੋੜ ਨਹੀਂ ਇਹ ਗੱਲ ਕਰਨ ਦੀ। ਅਸੀਂ ਇੰਨੇ ਜ਼ੋਰਾਵਰ, ਇੰਨੇ ਤਾਕਤਵਰ ਹੈਗੇ ਆ ਯਾਰ, ਅਸੀਂ ਪੰਜਾਬ ਦੇ ਪੁੱਤ ਹਾਂ ਸਾਰੇ, ਸਾਡੇ 'ਚ ਪ੍ਰਮਾਤਮਾ ਨੇ ਇੰਨੀ ਤਾਕਤ, ਇੰਨੀ ਸ਼ਕਤੀ ਦਿੱਤੀ ਆ ਸਾਨੂੰ। ਅਸੀਂ ਉਹਨਾਂ ਦੇ ਪੁੱਤ ਹੀ ਆ ਨਾ ਜਿਹੜੇ ਉੱਨੀ ਉੱਨੀ ਸਾਲ ਦੇ ਵਿੱਚ ਫਾਂਸੀ ਦੇ ਰੱਸੇ ਚੁੰਮ ਗਏ, ਸ਼ਹੀਦ ਕਰਤਾਰ ਸਿੰਘ ਸਰਾਭੇ ਹੋਰੀ। ਜੇ ਅਸੀਂ ਉਹਨਾਂ ਨੂੰ ਆਪਦੇ ਵਾਰਸ ਮੰਨਦੇ ਹਾਂ, ਪੈਰੋਕਾਰ ਮੰਨਦੇ ਹਾਂ, ਜੇ ਅਸੀਂ ਉਹਨਾਂ ਦੇ ਪੈਰਾਂ 'ਤੇ ਚੱਲਣਾ ਚਾਹੁੰਦੇ ਹਾਂ ਤਾਂ ਸਾਨੂੰ ਵੀ ਤਾਂ ਸਾਰੀਆਂ ਚੀਜ਼ਾਂ ਲਾਂਭੇ ਰੱਖ ਕੇ, ਪਰਚਿਆਂ ਦਾ ਡਰ, ਪੁਲਿਸ ਦਾ ਡਰ, ਹਕੂਮਤ ਦਾ ਡਰ ਲਾਂਭੇ ਰੱਖ ਕੇ ਸਾਨੂੰ ਵੀ ਤਾਂ ਹਿੱਕ ਡਾਹ ਕੇ ਲੜਨਾ ਚਾਹੀਦਾ। ਜ਼ਰੂਰੀ ਨਹੀਂ ਗਾ ਕਿ ਚੁਣੇ ਹੋਏ ਲੜਾਂਗੇ, ਚੁਣੇ ਹੋਏ ਹੁੰਦੇ ਤਾਂ ਪਾਰਲੀਮੈਂਟ ਤੇ ਵਿਧਾਨ ਸਭਾ ਜਾ ਕੇ ਲੜਦੇ, ਪਰ ਜੇ ਨਹੀਂ ਚੁਣੇ ਹੋਏ ਹੈਗੇ ਤਾਂ ਲੋਕ ਆਪਣੇ ਨਾਲ ਨੇ, ਆਪਾਂ ਸੜਕਾਂ 'ਤੇ ਲੜਾਂਗੇ। ਲੜਾਈ ਤਾਂ ਸੜਕ ਤੋਂ ਸੰਸਦ ਤੱਕ ਜਾਣੀ ਚਾਹੀਦੀ ਆ, ਇਹ ਸਾਰਿਆਂ ਨੂੰ ਮਿਲਣਾ ਚਾਹੀਦਾ। ਅੱਜ ਆਪਾਂ ਜਿਹੜਾ ਚੇਅਰਮੈਨ ਆ ਉਹਨੂੰ ਮਿਲ ਕੇ ਉਹਨੇ ਚੱਲ ਕੇ ਇਕੱਠੇ ਹੋ ਕੇ ਸਾਰੇ, ਇਹ ਨਹੀਂ ਹੈਗਾ ਕਿ ਆਪਾਂ ਨੂੰ ਨਹੀਂ ਮਿਲਣਾ ਚਾਹੀਦਾ। ਇੱਕ ਵਾਰ ਸਾਨੂੰ ਵਰਬਲੀ ਗੱਲ ਕਰਨੀ ਚਾਹੀਦੀ ਆ, ਕੱਲ੍ਹ ਨੂੰ ਅਗਲੇ ਨੂੰ ਇਹ ਮੌਕਾ ਨਾ ਮਿਲੇ ਕਿ ਤੁਸੀਂ ਕਿਹੜਾ ਸਾਨੂੰ ਦੱਸਿਆ, ਤੁਸੀਂ ਕਿਹੜਾ ਸਾਡੇ ਕੋਲ ਆਏ, ਸਾਨੂੰ ਗੱਲ ਹੀ ਨਹੀਂ ਪਤਾ। ਹਾਲਾਂਕਿ ਪਤਾ ਸਾਰਿਆਂ ਨੂੰ ਆ। ਆਪਣਾ ਮਿਲਣ ਦਾ ਮਕਸਦ ਇੱਕ ਇਹ ਆ ਕਿ ਮੀਡੀਆ ਦੇ ਵਿੱਚ ਵੀ ਗੱਲ ਜਾਊਗੀ ਕਿ ਅਸੀਂ ਪਹਿਲਾਂ ਜਾ ਕੇ ਮਿਲ ਕੇ ਆਏ ਆ ਭਾਈ, ਅਸੀਂ ਆਪਦਾ ਪੱਖ ਰੱਖਿਆ। ਕੱਲ੍ਹ ਨੂੰ ਜਦੋਂ ਅਸੀਂ ਬੰਨ ਮਾਰਨ ਵੇਲੇ ਇਕੱਠੇ ਹੋਵਾਂਗੇ, ਪੰਜ ਸੱਤ ਦਸ ਵੀਹ ਹਜ਼ਾਰ ਨੌਜਵਾਨ ਆਊਗਾ ਆਪਣੇ ਨਾਲ, ਤਾਂ ਉਸ ਵੇਲੇ ਇਹ ਗੱਲ ਨਹੀਂ ਸਾਨੂੰ ਕੋਈ ਕਹੂਗਾ ਕਿ ਤੁਸੀਂ ਸਿੱਧਾ ਬੰਨ ਮਾਰਨ ਤੁਰ ਪਏ ਹੋ, ਸਾਡੇ ਨਾਲ ਗੱਲ ਤਾਂ ਕਰਦੇ। ਸੋ ਆਪਾਂ ਇੱਕ ਵਾਰ ਗੱਲ ਕਰਕੇ ਆਵਾਂਗੇ। ਔਰ ਜਿਹੜੀ ਗੱਲ ਜਸਕੀਰਤ ਬਾਈ ਨੇ ਕਹੀ ਆ, ਲੋਗੋ ਨਾਰਾ, ਨਾਰਿਆਂ ਦੇ ਨਾਲ ਹੀ ਕੰਮ ਚੱਲਣਾ ਹੈ। ਔਰ ਇਹ ਬਹੁਤ ਵਧੀਆ ਨਾਰਾ ਹੈ ਕਿ ਜੇ ਤੁਸੀਂ ਮੁਲਕ ਨੂੰ ਆਜ਼ਾਦ ਕਰਾਉਣ ਦੇ ਜਸ਼ਨ ਮਨਾਉਂਦੇ ਹੋ ਨਾ, ਤਾਂ ਅਸੀਂ ਫਿਰ ਆਹ ਵੀ ਆਜ਼ਾਦੀ ਭਾਲਦੇ ਹਾਂ ਭਾਈ, ਸਾਨੂੰ ਬਿਮਾਰੀਆਂ ਤੋਂ ਨਿਜਾਤ, ਬਿਮਾਰੀਆਂ ਤੋਂ ਆਜ਼ਾਦੀ ਦਵਾਈ ਜਾਵੇ। ਔਰ ਇਹ ਸ਼ਰਮਨਾਕ ਗੱਲ ਹੈ ਕਿ ਮੈਂ ਕਾਂਗਰਸ 'ਚ ਰਹਿੰਦਿਆਂ ਕਾਂਗਰਸ ਦੇ ਐਮ ਐਲ ਏਆਂ ਦੇ ਤਰਲੇ ਕਰਦਾ ਰਿਹਾ, ਉਸ ਵੇਲੇ ਵੀ ਮੈਂ ਮਿੰਨਤਾਂ ਕਰਦਾ ਰਿਹਾ, ਤੇ ਅੱਜ ਵੀ ਅੱਜ ਜਿਹੜੇ ਹੁਣ ਸਾਡੇ ਦੱਖਣੀ ਮਾਲਵੇ ਦੇ ਸਾਰੇ ਨੌ ਯਾਰ ਜਿਹੜੇ ਨੁਮਾਇੰਦੇ ਆ, ਜਿਹੜੇ ਡੇਢ ਡੇਢ ਦੋ ਦੋ ਲੱਖ ਬੰਦੇ ਨੂੰ ਰਿਪਰੈਜ਼ੈਂਟ ਕਰਦੇ ਹੋ ਤੁਸੀਂ, ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ। ਇਕੱਲੇ ਇਕੱਲੇ ਨੂੰ ਮਿਲਾਂਗੇ। ਦੋ ਬੰਦੇ ਆਪਣੇ ਕੋਲ ਵਧੀਆ ਹੈਗੇ ਨੇ, ਸੰਦੀਪ ਜਾਖੜ ਤੇ ਮਨਪ੍ਰੀਤ ਸਿੰਘ ਅਯਾਲੀ, ਦੋਨਾਂ ਨੂੰ ਆਪਾਂ ਨਾਲ ਲੈ ਕੇ ਚੱਲੀਏ, ਠੀਕ ਹੈ। ਦੋਨੇ ਕਿਤੇ ਨਾ ਕਿਤੇ ਆਪਦੀਆਂ ਪਾਰਟੀ ਦੀ ਲਾਈਨਾਂ ਤੋਂ ਹਟ ਕੇ ਚੱਲਣ ਦਾ ਮਾਦਾ ਰੱਖਦੇ ਨੇ, ਜਿਗਰਾ ਰੱਖਦੇ ਨੇ, ਤਾਂ ਆਪਾਂ ਇਹਨਾਂ ਦੋਨਾਂ ਨੂੰ ਵੀ ਨਾਲ ਲੈ ਕੇ ਚੱਲਾਂਗੇ, ਚੁਣੇ ਹੋਏ ਨੁਮਾਇੰਦੇ ਨੇ, ਤਾਂ ਉਹਨਾਂ ਨੂੰ ਵੀ ਕਹਾਂਗੇ ਕਿ ਤੁਸੀਂ ਵਿਧਾਨ ਸਭਾ 'ਚ ਸਾਡੀ ਆਵਾਜ਼ ਬਣੋ। ਔਰ ਇਹਦੇ ਵਿੱਚ ਜਿਵੇਂ ਕੋਈ ਇੱਕ ਸਾਥੀ ਕਹਿ ਰਿਹਾ ਸੀ ਕਿ ਕਿਸਾਨ ਜਥੇਬੰਦੀਆਂ ਨੂੰ ਨਾਲ, ਦੇਖੋ ਇਹ ਲੜਾਈ ਪੰਜਾਬ ਦੀ ਹੈ, ਕੋਈ ਵੀ ਇਹਦੇ 'ਚ ਕੁੱਦ ਸਕਦਾ, ਕੋਈ ਵੀ ਇਹਦੇ ਵਿੱਚ ਭਾਗ ਲੈ ਸਕਦਾ, ਕਿਸੇ ਨੂੰ ਰੋਕਿਆ ਨਹੀਂ। ਜਿਹੜੇ ਬੰਦੇ ਲੰਬੇ ਸਮੇਂ ਤੋਂ ਲੱਗੇ ਹੋਏ ਨੇ, ਅਸੀਂ ਤਾਂ ਪਿੱਛੇ ਰਹਿ ਕੇ ਕੰਮ ਕਰਨ ਵਾਲੇ ਆ। ਜਿਹੜੇ ਨੌਜਵਾਨ ਆ, ਬਾਈ ਜਸਕੀਰਤ ਹੋਰੀ, ਅਮਨਦੀਪ ਹੋਰੀ, ਕਰਨਲ ਗਿੱਲ ਸਾਹਿਬ, ਹੋਰ ਬੜੇ ਸਾਥੀ ਨੇ ਜਿਹੜੇ ਲੰਬੇ ਸਮੇਂ ਤੋਂ ਇਹਦੀ ਪੂਰੀ ਡਿਟੇਲ ਜਾਣਦੇ ਨੇ, ਜਿਹੜੇ ਲੱਗੇ ਹੋਏ ਨੇ, ਦਿਲੋਂ ਲੱਗੇ ਹੋਏ ਨੇ। ਇਹਨਾਂ ਨੇ ਕੋਈ ਚੋਣਾਂ ਨਹੀਂ ਲੜਨੀਆਂ। ਕਿਤੇ ਨਾ ਕਿਤੇ ਕੋਈ ਰਾਜਨੀਤਿਕ ਬੰਦਾ ਵਿੱਚ ਆਵੇ ਤਾਂ ਹੋ ਸਕਦਾ ਉਹ ਕਿਸੇ ਲਾਹੇ ਲਈ ਆ ਸਕਦਾ, ਪਰ ਸੱਚਮੁੱਚ ਇਹ ਲੋਕ ਸੇਵਾ ਭਾਵਨਾ ਨਾਲ ਲੱਗੇ ਹੋਏ ਨੇ। ਇਹਨਾਂ ਅੰਦਰ ਸੱਚੀ ਦਰਦ ਆ ਪੰਜਾਬ ਦਾ ਤੇ ਪੰਜਾਬ ਦੇ ਲੋਕਾਂ ਦਾ, ਤੇ ਇਹਨਾਂ ਲੋਕਾਂ ਨੂੰ ਅੱਗੇ ਰੱਖ ਕੇ ਕਿ ਕ੍ਰੈਡਿਟ ਵਾਰ ਵਾਲੇ ਬੰਦੇ ਨਹੀਂ ਹੈਗੇ। ਆਮ ਤੌਰ ਤੇ ਕੀ ਹੁੰਦਾ, ਜਦੋਂ ਕੋਈ ਲੜਾਈ ਲੜਦੇ ਆ ਨਾ, ਉਹ ਫੇਲ ਕਿਉਂ ਹੋ ਜਾਂਦੀ ਆ? ਸਵਾ ਸਾਲ ਦਿੱਲੀ ਦੇ ਬਾਰਡਰਾਂ ਤੇ ਬੈਠੇ ਲੜਾਈ ਫੇਲ ਕਿਉਂ ਹੋ ਕੇ ਆ ਗਏ? ਐਮਐਸਪੀ ਦੀ ਗਰੰਟੀ ਕਿਉਂ ਲੈ ਕੇ ਆ ਗਏ ਵਾਪਸ ਅਸੀਂ ਅੱਠ ਸੌ ਬੰਦਾ ਮਰਵਾ ਕੇ? ਕਿਉਂਕਿ ਉੱਥੇ ਵੀ ਕ੍ਰੈਡਿਟ ਵਾਰ ਸੀ। ਆਹੀ ਲੱਖੇ ਹੁਣਾਂ ਨੂੰ, ਦੀਪ ਬਾਈ ਹੋਰਾਂ ਨੂੰ, ਸਾਰਿਆਂ ਨੂੰ, ਇਹਨਾਂ ਨੂੰ ਉੱਥੋਂ ਗਦਾਰ ਦੇ ਟੈਗ ਮਿਲੇ। ਕਿਉਂ ਮਿਲੇ? ਕਿਉਂਕਿ ਉਹਨਾਂ ਨੂੰ ਇਹ ਲੱਗਦਾ ਸੀ ਕਿਤੇ ਨਾ ਕਿਤੇ ਇੱਕ ਨੌਜਵਾਨਾਂ ਦਾ ਵੱਡਾ ਹਿੱਸਾ ਇਹਨਾਂ ਦੇ ਨਾਲ ਖੜਾ ਹੈ ਤੇ ਇਹਨਾਂ ਨਾਲੋਂ ਨੌਜਵਾਨੀ ਤੋੜੀ ਜਾਵੇ। ਇਹ ਚੀਜ਼ ਚੋਂ ਆਪਾਂ ਨੂੰ ਇੱਕ ਫਾਇਦੇ ਵਾਲੀ ਗੱਲ ਇਹ ਆ ਵੀ ਆਪਣੇ ਕੋਲੇ ਇਹ ਨਾਨ ਪੋਲੀਟੀਕਲ ਬੰਦੇ ਸਾਡੀ ਮੂਵਮੈਂਟ ਦੇ ਵਿੱਚ ਜੁੜੇ ਹੋਏ ਨੇ, ਤਾਂ ਕਿਤੇ ਨਾ ਕਿਤੇ ਇਸ ਚੀਜ਼ ਦਾ ਆਪਾਂ ਨੂੰ ਫਾਇਦਾ ਹੋਊਗਾ। ਆਪਾਂ ਲੋਭੀ ਲਾਲਚੀ ਲੋਕ ਪਾਸੇ ਹੀ ਰੱਖਣੇ ਆ, ਜਿਹੜੇ ਚਾਹਣਗੇ ਕਿ ਅਸੀਂ ਖੋਰੇ ਕ੍ਰੈਡਿਟ ਲੈ ਲਈਏ। ਕ੍ਰੈਡਿਟ ਤਾਂ ਜੇ ਤੁਸੀਂ ਸੱਚੇ ਮਨ ਵਾਲੇ ਦੀ ਸੇਵਾ ਕਰ ਲਓ ਨਾ ਪਾਣੀ ਦੀ, ਤੇ ਕ੍ਰੈਡਿਟ ਪ੍ਰਮਾਤਮਾ ਨੇ ਰੱਖਣਾ ਨਹੀਂ। ਦੁਨਿਆਵੀ ਉਦਾਹਰਨ ਦਿੰਨਾ, ਆਪਾਂ ਘਰੇ ਕੋਈ ਮਕਾਨ ਬਣਾਈਏ, ਦਿਹਾੜੀਆ ਲਾਈਏ, ਮਿਸਤਰੀ ਲਾਈਏ, ਆਪਾਂ ਆਥਣ ਨੂੰ ਉਹਦੀ ਦਿਹਾੜੀ, ਉਹਦੀ ਮਜ਼ਦੂਰੀ ਦੇ ਕੇ ਭੇਜਦੇ ਹਾਂ। ਔਰ ਜੇ ਅਸੀਂ ਇਹ ਗੁਰੂ ਦਾ ਕਾਰਜ ਕਰਾਂਗੇ ਤੇ ਗੁਰੂ ਨੇ ਸਾਡੀ ਮਜ਼ਦੂਰੀ ਸਾਡੇ ਖਾਤੇ ਆਪੇ ਹੀ ਪਾ ਦੇਣੀ ਆ। ਜਿਸ ਦਿਨ ਤੋਂ ਅਸੀਂ ਪੈਰ ਪੱਟ ਲਿਆ ਚੰਗੇ ਪਾਸੇ ਨੂੰ, ਤਾਂ ਸਾਡਾ ਤਾਂ ਗੁਰੂ ਦੇ ਘਰੇ ਖਾਤਾ ਚੱਲਦਾ ਹੈ, ਉਹਦੇ 'ਚ ਲਿਖਿਆ ਜਾਣਾ। ਸੋ ਇਸ ਕਰਕੇ ਐਕਸ਼ਨ ਇਹੀ ਆ ਵੱਡਾ ਸਭ ਤੋਂ, ਤੇ ਮੂਵਮੈਂਟ ਇਸ ਨੂੰ ਖੜੀ ਕਰਨਾ ਪੈਣਾ ਹੈ। ਪਿੰਡਾਂ ਦੇ ਵਿੱਚ ਲਾਮਬੰਦੀ ਕਰੀਏ। ਹੁਣ ਝੋਨਾ ਲੱਗਣਾ, ਲੋਕ ਬਿਜੀ ਆ ਪੰਦਰਾਂ ਕੁ ਦਿਨ, ਠੀਕ ਹੈ, ਪੰਦਰਾਂ ਵੀਹ ਦਿਨ ਆਪ ਦੇ ਲੈਵਲ ਤੇ ਮੀਡੀਆ ਦੇ ਰਾਹੀਂ ਇੰਟਰਵਿਊਜ਼ ਕਰੋ, ਮੀਡੀਆ ਦੇ ਰਾਹੀਂ, ਆਪਦੇ ਪੇਜਾਂ ਦੇ ਰਾਹੀਂ ਆਪਾਂ ਇਸ ਚੀਜ਼ ਨੂੰ ਮੂਵਮੈਂਟ ਖੜੀ ਕਰੋ। ਨਾਰਾ ਇਹ ਠੀਕ ਹੈ, ਜਸਕੀਰਤ ਬਾਈ ਨੇ ਜਿਹੜਾ ਦੱਸਿਆ ਹੈ, ਨਾਰਾ ਬਹੁਤ ਚੰਗਾ ਹੈ।
ਸਾਨੂੰ ਕੀ ਚਾਹੀਦੀ ਹੈ? ਪ੍ਰਦੂਸ਼ਣ ਤੋਂ ਆਜ਼ਾਦੀ।
ਪੂਰਨ ਪੂਰਨ ਆਜ਼ਾਦੀ ਚਾਹੀਦੀ ਸਾਨੂੰ ਇਹਦੇ ਤੋਂ, ਔਰ ਇਹ ਸਾਡੀ ਹੀ ਜ਼ਿੰਮੇਵਾਰੀ ਹੈ। ਜੇ ਪੰਜਾਬ ਦੇ ਪੁੱਤ ਨਹੀਂ ਉੱਠਣਗੇ ਪੰਜਾਬ ਪ੍ਰਤੀ, ਫਿਰ ਕੌਣ ਉੱਠੂਗਾ? ਸਾਨੂੰ ਕੋਈ ਲੋੜ ਨਹੀਂ ਕਿਸੇ ਚੁਣੇ ਹੋਏ ਬੰਦੇ ਵੱਲ ਝਾਕਣ ਦੀ। ਹਾਂ, ਇੱਕ ਵਾਰ ਜ਼ਰੂਰ ਚੁਣਿਆ ਹੋਇਆ ਕੋਲ ਜਾਣਾ ਹੈ, ਇੱਕ ਵਾਰ ਜ਼ਰੂਰ ਉਹਨਾਂ ਦੇ ਬਾਰਾਂ 'ਚ ਧਰਨੇ ਮਾਰਨੇ ਆ। ਇੱਕ ਬਹੁਤ ਵਧੀਆ ਸੁਝਾਅ ਸੀ ਡਾਕਟਰ ਰਮਿੰਦਰ ਦਾ ਕਿ ਪਾਣੀ ਵਾਲੇ ਟੈਂਕਰ ਉੱਥੋਂ ਭਰੋ, ਉੱਥੋਂ ਪਾਣੀ ਵਾਲੇ ਟੈਂਕਰ ਭਰ ਕੇ ਉਹਨਾਂ ਦੇ ਬਾਰਾਂ 'ਚ ਖੜੇ ਕਰੋ। ਜੇ ਨਹੀਂ ਗੱਲ ਸੁਣਦੇ, ਨਹੀਂ ਕਿਸੇ ਐਕਸ਼ਨ ਤੇ ਆਉਂਦੇ, ਜਿਹੜੇ ਲੁਧਿਆਣੇ ਦੇ ਮਤਲਬ ਕਹਿ ਲਈਏ ਲੋਕ ਸਭਾ ਦੇ ਨੌ ਐਮਐਲਏ ਨੇ ਲੁਧਿਆਣੇ ਦੇ, ਤੇ ਨੌ ਦੇ ਨੌ ਐਮਐਲਏ ਹੀ ਮੇਰੇ ਖਿਆਲ ਆਮ ਆਦਮੀ ਪਾਰਟੀ ਦੇ ਨੇ, ਮੌਜੂਦਾ ਧਿਰ ਦੇ ਨੇ ਜਿਹੜੀ ਸਰਕਾਰ ਹੈ, ਤੇ ਉਹਨਾਂ ਦੇ ਬਾਰਾਂ ਦੇ ਵਿੱਚ ਜ਼ਰੂਰ ਇੱਕੋ ਦਿਨ ਆਪਾਂ ਇਕੱਠੇ ਆਪਾਂ ਟੀਮਾਂ ਬਣਾਓ, ਇੱਕੋ ਦਿਨ ਨੌਆਂ ਦੇ ਬਾਰਾਂ ਦੇ ਵਿੱਚ ਆਪਾਂ ਪਾਣੀ ਦੇ ਟੈਂਕਰ ਡੋਲੋ। ਕੋਈ ਜੀ ਜੇ ਪਰਚੇ ਵੀ ਹੁੰਦੇ, ਪਰਚੇ ਵੀ ਝੱਲਾਂਗੇ, ਕੋਈ ਗੱਲ ਨਹੀਂ, ਪਰਚੇ ਜੇਲ੍ਹਾਂ ਬੰਦਿਆਂ ਵਾਸਤੇ ਹੀ ਆ। ਜੇ ਪੰਜਾਬ ਲਈ ਆਪਾਂ ਕਹਿੰਦੇ ਆ ਨਾ, ਸਾਰੇ ਕਹਿਣਾ ਨਹੀਂ ਨਾ, ਫਿਰ ਆਪਾਂ ਇਹਨੂੰ ਅਮਲੀ ਜਾਮਾ ਪਹਿਨਾਈ। ਜੇ ਆਪਾਂ ਕਹਿੰਦੇ ਆ ਪੰਜਾਬ ਲਈ ਅਸੀਂ ਕੁਰਬਾਨ ਹੋਣ ਨੂੰ ਤਿਆਰ ਆ, ਫਿਰ ਪਰਚਿਆਂ ਪੁਰਚਿਆਂ ਦਾ ਡਰ ਨਹੀਂ ਹੋਣਾ ਚਾਹੀਦਾ ਸਾਨੂੰ।